ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ ਹਮਮ ਮੈਂ ਸੋਚਿਆ ਮੈਨਾਂ ਪੁਰਾਣੀ ਕਿ ਅੱਗਲ ਚੋਰੀਆਂ ਬਹੁਤ ਹੋ ਰਹੀਆਂ ਨੇ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਇਹ ਪੁਰਾਣੀ ਮੋਬਾਈਲ ਖੋ ਕੇ ਭੱਜਿਆ ਮੈਂ ਕਿਹਾ ਮੈਨੂੰ ਬਦਲੂ ਫੜ ਲੇ ਮੈਂ ਗਿਆ ਤੇ ਚੀਜ਼ ਬਚ ਜੇਗੀ ਹਮਮ ਨਾ ਭੱਜ ਕੇ ਮੈਂ ਅੱਗੇ ਸਾ ਮ ਗੱਡੀ ਰੋਕ ਕੇ ਉਹਨੂੰ ਮਾਰਿਆ ਭੱਜ ਗਿਆ ਤੇ ਮੈਨੂੰ ਚੋਰ ਨੂੰ ਫੜ ਲਿਆ ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮੁਲਾਜ਼ਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨੂੰ ਬੜਾ ਚੜਾ ਹੈ ਮੁਲਾਜ਼ਮ ਹੂੰ ਕਿਉਂਕਿ ਇਹ ਤਾਂ ਜਾ ਰਿਹਾ ਇਹਦੇ ਮਦਰ ਨੂੰ ਚਾਹ ਇੰਨਾ ਚੜਿਆ ਹੈ ਕਿ ਹੰਬਿਆ ਪਾਈ ਇਹ ਕੋ ਬੋਲਿਆ ਨਹੀਂ ਜਾ ਰਿਹਾ ਮੈਂ ਕਿਹਾ ਪਾਈਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਿਹਾ ਲੈ ਜਾਣਾ ਵਾ ਮੈਂ ਕਿਹਾ ਕੀਤਾ ਕੀ ਮੈਂ ਮੈਂ ਕਿਹਾ ਮੋਬਾਈਲ ਨਹੀਂ ਵੀ ਕੋਇਆ ਕਿੰਨਾ ਕੁਛ ਨਹੀਂ ਕੋਈ ਨਹੀਂ ਮੈਨੂੰ ਦੱਸਦੇ ਆ ਇਹ ਦੇਖੋ ਬੋਲਿਆ ਨਹੀਂ ਜਾ ਰਹਾ ਮੁਲਾਜ਼ਮ ਕੋ ਜਿਸ ਤਰ੍ਹਾਂ ਮੈਂ ਸਿਵਲ ਹਸਪਤਾਲ ਦਾ ਮੋੜ ਕੱਟਿਆ ਹੈ ਤਾਂ ਮੁਲਾਜ਼ਮ ਬਿਓਸ਼ ਹੋ ਕੇ ਡਿੱਗ ਪਿਆ ਥੱਲੇ ਹੂੰ ਮੈਂ ਬੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀਟ ਦੇ ਮਲਾਇਮ ਗੱਡੀ ਦੇ ਅਗਲੇ ਪਾਸੇ ਹੀ ਦੇਖਦਾ ਹੈ ਹੂੰ ਮੈਂ ਵੇਖਿਆ ਯਾਰ ਮਲਾਇਮ ਦੇਖ ਗਿਆ ਤੇ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਵਿੱਚੋਂ ਦੀ ਅੱਛਾ ਪਿੱਛੋਂ ਦੀ ਭੱਜਿਆ ਹੂੰ ਜਦੋਂ ਮੈਨੂੰ ਪੰਦਾ ਪਾਇਆ ਮੈਂ ਭੱਜ ਗਿਆ ਮੈਂ ਉਤਰ ਗਿਆ ਪੱਜਾ ਦੇ ਮਗਰ ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਹੀ ਇਧਰੋਂ ਨਹੀਂ ਮੁੱਕ ਰਹੀ ਸਾਈਡ ਤਾਂ ਨਹੀਂ ਹੂੰ ਉੱਥੇ ਮੋਟਰਸਾਈਕਲ ਖੜੇ ਹੀ ਸਾਈਕਲਾਂ ਦੀ ਦੁਕਾਨਾ ਗਿਆ ਉਹਦੇ ਚ ਨੇ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਸ ਦੌਰਾਨ ਮੇਰੀ ਜੈਕਟ ਵੀ ਫਟ ਗਈ ਮਗਰ ਪੱਜੇ ਕੈਦੀ ਨੂੰ ਫੜਨ ਮਗਰੋਂ ਹਾਰਟ ਟੈਕ ਕਰਨ ਵਾਲੇ ਐਸਐਮ ਮੁਲਾਜ਼ਮ ਨੂੰ ਹਸਪਤਾਲ ਪਹੁੰਚਾਉਣ ਵਾਲਾ ਆਟੋ ਡਰਾਈਵਰ ਆਇਆ ਕੈਮਰੇ ਸਾਹਮਣੇ ਦੱਸਿਆ ਕਿ ਇਸ ਤਰ੍ਹਾਂ ਤੇ ਕਿਵੇਂ ਹੋਈ ਸੀ ਐਸਐਮ ਮੁਲਾਜ਼ਮ ਦੀ ਮੌਤ ਕੱਲ ਤੁਸੀਂ ਸਾਰਿਆਂ ਨੇ ਅੰਮ੍ਰਿਤਸਰ ਤੋਂ ਖਬਰ ਤਾਂ ਸੁਣੀ ਹੋਵੇਗੀ ਜਦੋਂ ਇੱਕ ਕੈਦੀ ਨੂੰ ਮੈਡੀਕਲ ਕਰਵਾਉਣ ਦੇ ਲਈ ਹਸਪਤਾਲ ਲਿਆਂਦਾ ਗਿਆ ਤਾਂ ਪੁਲਿਸ ਨੂੰ ਧੱਕਾ ਦੇ ਕੇ ਉਹ ਭੱਜ ਜਾਂਦਾ ਹੈ ਤਾਂ ਜਦੋਂ ਉਸ ਕੈਦੀ ਨੂੰ ਫੜਨ ਦੇ ਲਈ ਪੁਲਿਸ ਮੁਲਾਜ਼ਮ ਉਸਦੇ ਪਿੱਛੇ-ਪਿੱਛੇ ਭੱਜਦਾ ਹੈ ਤਾਂ ਪੁਲਿਸ ਮੁਲਾਜ਼ਮ ਨੂੰ ਅਚਾਨਕ ਹਾਰਟ ਟੈਕ ਕਰ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਹਟਾ ਇੱਕ ਆਉਣ ਤੋਂ ਬਾਅਦ ਏਐਸਐਮ ਮਲਾਜ਼ਮ ਨੂੰ ਹਸਪਤਾਲ ਪਹੁੰਚਾਉਣ ਵਾਲਾ ਆਟੋ ਡਰਾਈਵਰ ਸਾਹਮਣੇ ਆਇਆ ਤੇ ਉਸਨੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਤੇ ਦੱਸਿਆ ਕਿਵੇਂ ਏਐਸਐਮ ਮਲਾਜ਼ਮ ਦੀ ਮੌਤ ਹੋਈ ਸਰ ਮੇਰਾ ਨਾਮ ਵਿਜੇਂਦਰ ਸ਼ਰਮਾ ਜੀ ਅ ਭਾਜੀ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭਜਿਆ ਸੀ ਤੁਹਾਡੇ ਆਟੋ 'ਚ ਉਹਨੂੰ ਤੁਸੀਂ ਇਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕਿਆ ਸਰ ਮੈਂ ਸਾਂਂ ਪ੍ਰੇਰੋ ਰਾਮਬਾਗ ਨਹੀਂ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਾਰਨ ਨੂੰ ਦੂਰੋਂ ਨਜ਼ਰ ਆਇਆ ਕਿ ਮਲਾਜਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਲਿਆ ਹੂੰ ਹੂੰ ਮੈਂ ਸੋਚਿਆ ਮੇਰਾ ਪਤਾ ਨਹੀਂ ਕਿ ਅੱਗਲ ਚੋਰੀਆਂ ਬਹੁਤ ਹੋ ਰਹੀਆਂ ਨੇ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਇਹ ਪਤਾ ਨਹੀਂ ਮੋਬਾਈਲ ਖੋ ਕੇ ਭੱਜਿਆ ਮੈਂ ਕਿਹਾ ਮੈਨੂੰ ਬਦਨ ਨਹੀਂ ਫੜ ਲਿਆ ਮੈਂ ਕਿ ਇਹ ਚੀਜ਼ ਬਚ ਜੇਗੀ ਹੂੰ ਹੂੰ ਉਹ ਭੱਜ ਕੇ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਉਹਨੂੰ ਮਾਰਿਆ ਭੱਜ ਕੇ ਤੇ ਮਾਨੂੰ ਚੋਰ ਨੂੰ ਫੜ ਲਿਆ ਮੈਂ ਉਹ ਫੜ ਕੇ ਤੇ ਮੈਂ ਮਲਾਜਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮਲਾਜਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨੇ ਸਾਹ ਬੜਾ ਚੜਾ ਹੈ ਮਲਾਜਮ ਨੂੰ ਹੂੰ ਹੂੰ ਕਿਉਂਕਿ ਉਹ ਤਾਂ ਜਾ ਰਿਹਾ ਹੀ ਉਹਦੇ ਮਦਰ ਨੂੰ ਚਾਹ ਇੰਨਾ ਚੜਿਆ ਹੈ ਕਿ ਹੰਬਿਆ ਪਾਈ ਇਹ ਕੋ ਬੋਲੇ ਨਹੀਂ ਜਾ ਰਿਹਾ ਮੈਂ ਕਿਹਾ ਭਾਈ ਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਿਹਾ ਲੈ ਜਾਣਾ ਵਾ ਮੈਂ ਕਿਹਾ ਕੀਤਾ ਕੀ ਨੇ ਮੈਂ ਕਿਹਾ ਮੋਬਾਈਲ ਨਹੀਂ ਕੋਈ ਆ ਇੰਨਾ ਕੁਛ ਨਹੀਂ ਕੋਈ ਨਹੀਂ ਨਾ ਦੱਸਦੇ ਆ ਦੇਖੋ ਬੋਲੇ ਨਹੀਂ ਜਾ ਰਹਾ ਮਲਾਜਮ ਕੋ ਜਿਸ ਤਰ੍ਹਾਂ ਮੈਂ ਸਿਵਲ ਹਸਪਤਾਲ ਦਾ ਮੋੜ ਕੱਟਿਆ ਹੈ ਤਾਂ ਮਲਾਜਮ ਬੀਹੋਸ਼ ਹੋ ਕੇ ਡਿੱਗ ਪਿਆ ਥੱਲੇ ਹੂੰ ਹੂੰ ਮੈਂ ਗੱਡੀ ਦੇ ਵਿੱਚ ਉਹ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀਟ ਦੇ ਤੇ ਮਲਾਇਮ ਗੱਡੀ ਦੇ ਅਗਲੇ ਪਾਸੇ ਹੀ ਦੇਖਦਾ ਹੈ ਹੂੰ ਮੈਂ ਵੇਖਿਆ ਯਾਰ ਮਲਾਇਮ ਦੇਖਿਆ ਤੇ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਵਿੱਚੋਂ ਦੀ ਅੱਛਾ ਪਿੱਛੋਂ ਦੀ ਭੱਜਿਆ ਹੂੰ ਜਦੋਂ ਮੈਨੂੰ ਬੰਦਾ ਪੁੱਛਾਇਆ ਮੈਂ ਭੱਜ ਗਿਆ ਮੈਂ ਉੱਤਰ ਗਿਆ ਭੱਜਿਆ ਦੇ ਮਗਰ ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੀ ਇਧਰੋਂ ਨਹੀਂ ਮੁੱਕ ਰਹੀ ਸਾਈਡ ਦਾ ਨਹੀਂ ਹੂੰ ਉਥੇ ਮੋਟਰਸਾਈਕਲ ਖੜੀ ਸੀ ਸਾਈਕਲਾਂ ਦੀ ਦੁਕਾਨਾ ਗਿਆ ਉਹਦੇ ਚ ਨੇ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਹ ਜਦੋਂ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹ ਨਹੀਂ ਮੁਲਾਇਮ بے ਹਿਸ਼ ਹੋ ਗਿਆ ਮਗਰ ਇਹਨੂੰ ਕੁਛ ਹੋ ਗਿਆ ਤੇ ਮੈਂ ਕਹਾ ਪਾਣਾ ਪਏ ਉਹਦੀ ਮੇਰੇ ਨਾਲ ਬਿਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਪੱਜਾਮਾ ਦੇ ਚੋਰ ਦੇ ਮਗਰ ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟ ਹੈ ਗਈ ਪਟਾਰੀ ਪੁਲ ਤੋਂ ਪਹਿਲਾਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਉਹਨੇ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾ ਪਾਸਾ 10 ਮਿੰਟ ਲੱਗ ਹੀ ਗਏ ਨੇ ਭਾਈ ਜਾਣਾਂ ਦੇ ਵਿੱਚ ਜੀ ਉਸ ਦਰਾਂ ਦੇ ਮਲਾਦਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮਲਾਦਮ ਗੱਡੀ ਜੇ ਮੇਰੀ ਜੇ ਪਿਆ ਰਿਹਾ ਹੈ ਜੀ ਮੈਂ ਆਇਆ ਮੈਂ ਕਿਹਾ ਯਾਰ ਫਿਰ ਮੈਂ ਆ ਵੇਖਿਆ ਯਾਰ ਮੈਂ ਕਿਹਾ ਚੋਰ ਨੂੰ ਫੜ ਲੈ ਮੈਂ ਕਿਹਾ ਉਹਨੂੰ ਨਾ ਕੋਈ ਪੁੱਛ ਜਿਓਨ ਫਿਰ ਮੈਂ ਗੱਡੀ ਮੈਂ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐਮਰਜੈਂਸੀ 'ਚ ਗੱਡੀ ਲਾ ਕੇ ਸਿਰ ਹਸਤਾਲ ਐਮਰਜੈਂਸੀ ਦੇ ਵਿੱਚ ਜੀ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰੋ ਦਾ ਪਾ ਕੇ ਤੇ ਮੈਂ ਸਟਿਚਰ ਮੈਂ ਆ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟਿਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕਮਰੇ ਸਾਹਮਣੇ ਜਿਹੜੀ ਵਾਰਡ ਹੈਗੀ ਏ ਜੀ ਹੁਣ ਜਿਹੜੀ ਦਸਤਾਰ ਤੁਹਾਡੇ ਕੋਲ ਪਈ ਏ ਦਸਤਾਰ ਸਰ ਇਹ ਦਸਤਾਰ ਹੈ ਪੰਜਾਬ ਪੁਲਿਸ ਦਾ ਮਾਣ ਹੈ ਹਮ ਇਹ ਉਸ ਮੁਲਾਜ਼ਮ ਦਾ ਸਨਮਾਨ ਹੈ ਜਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ਕਲ ਦੇ ਨਾਲ ਉਹਨੂੰ ਫੜਿਆ ਹਮ ਪਰ ਮੈਨੂੰ ਬਹੁਤ ਅਫਸੋਸ ਲੱਗੰਦਾ ਵੀ ਉਹ ਇਸ ਦੁਨੀਆ 'ਚ ਨਹੀਂ ਰਹੀ ਇਸ ਟਾਈਮ ਉਹਨੇ ਦਸਤਾਰ ਇਹ ਦਸਤਾਰ ਮਾਣਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪਕੋ ਦੇ ਕੇ ਆਵਾਂ ਗਾਇਸ ਬੁਰਜ਼ਾਰੀ ਕਰਕੇ ਆਵਾਂਗਾ। ਹਾਂਜੀ। ਉਸ ਵੇਲੇ ਮੈਂ ਜਾਣਾ ਸੀ ਸਿਵਲ ਅਸਟਾਇ ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ ਆਹ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ ਜੀ ਜਿੰਦੇ ਹੁੰਦੇ ਤੇ ਮੈਂ ਆਪਣੇ ਟੀ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਰੀ ਦਸਤਾਰ ਉਹਨਾਂ ਦੀ। ਹੂੰ ਹੂੰ ਕਿਉਂਕਿ ਉਹਨਾਂ ਨੇ ਮਾਨ ਸਨਮਾਨ ਉਹਨਾਂ ਦਾ ਜੀ ਆ ਵੀ ਠੀਕ ਹੈ। ਤੇ ਹੁਣ ਤਾਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ। ਹੂੰ ਸੋਰੇ ਪੁਲਿਸ ਕਮਿਸ਼ਨਰ ਨੂੰ ਦੋਗੇ। ਹਾਂਜੀ ਸਰ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਤੇ ਆਪਾਂ ਵੀ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ। ਠੀਕ। ਮੈਂ ਪਾਇਆ ਮੈਂ